ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਿੰਡ ਦੇ ਛੱਪੜ ਦਾ ਜੋ ਕਿ ਪੂਰਾ ਕੰਮ ਚੱਲਣ ਦਾ ਖਿੱਚ ਕੇ, ਤੇ ਦੋ ਦਿਨ ਹੋ ਗਏ ਨੇ ਤੇ ਪਿੰਡ ਦਾ ਸਫਾਈ ਅਭਿਆਨ ਜੋ ਕਿ ਸਰਪੰਚ ਗੁਰਮੁਖ ਸਿੰਘ ਦੁਆਰਾ ਕਰਵਾਇਆ ਜਾ ਰਿਹਾ, ਤੇ ਲੋਕ ਵੀ ਪੂਰੇ ਖੁਸ਼ ਨੇ ਵੀ ਕੰਮ ਵਧੀਆ ਚੱਲਣ ਦਿਆ ਹੈ। ਤੇ ਬੱਚੇ ਵੀ ਆ ਰਹੇ ਨੇ ਵੇਖਣ, ਜਿਹੜਾ ਕਈ ਸਾਲਾਂ ਦਾ। ਕਿੰਨੇ ਦਿਨ ਹੋ ਗਏ ਬੇਟਾ? ਚੱਲ ਦੋ ਦਿਨ ਹੋ ਗਏ।
ਦੋ ਦਿਨ। ਹਾਂਜੀ।
ਤੇ ਵਿੱਚੋਂ ਕੋਈ ਮੱਛੀਆਂ ਮੁੱਛੀਆਂ ਨਿਕਲੀਆਂ ਕਿ ਨਹੀਂ?
ਨਹੀਂ, ਕੱਛੂ ਕੁੰਮੇ ਨਿਕਲੇ ਨੇ।
ਕਿੰਨੇ?
ਇਹ ਨਿਕਲ ਗਏ ਹੋਏ ਦਸ।
ਦਸ ਪੰਦਰਾਂ ਹੀ ਨਿਕਲੇ ਨੇ, ਵਾਹਵਾ ਨਿਕਲੇ ਹੋਣੇ, ਦੱਸਿਆ ਨਹੀਂ। ਤੇ ਉਹ ਕਿ- ਕਿੱਧਰ ਲੈ ਗਏ ਕੱਛੂ ਕੁੰਮੇ?
ਉਹ
ਕੱਛੂ ਕੁੰਮੇ ਉਹ ਲੈ ਗਏ, ਉਹਨੇ ਵੇਚਤੇ ਉਹਨਾਂ ਨੇ।
ਤੇ ਆ ਬੇਟਾ ਕਿੱਧਰ ਜਾਂਦੀ ਮਿੱਟੀ ਇੰਨੀ?
ਆ ਮਿੱਟੀ ਆਂਦੀ ਨਾਲੀ ਤੇ ਫੁੱਲ ਤੇ ਕਰਮੇ ਦੇ ਖੇਤ 'ਚ।
ਕਰਮੇ ਦੇ ਖੇਤ ਹੈ। ਠੀਕ ਹੈ, ਠੀਕ। ਚਲੋ ਵੀ ਇੱਧਰ ਗੱਡੀ ਅ, ਟੋਚਨ ਫਸ ਗਿਆ ਹੈ ਟਰੈਕਟਰ ਦਾ, ਤੇ ਗਾਰ ਕੱਢ ਕੇ ਉਹ ਲੈ ਗਏ ਮੁੰਡਾ। ਵਾਹ ਜੀ ਵਾਹ, ਮੇਰੀ ਗਾਰ ਜਾਂਦੀ ਹੈ। ਤੇ ਪੋਪਲਾਨ ਵਾਲੇ ਬੜੇ ਵਿਚਾਰੇ ਮਿਹਨਤ ਕਰਨ ਦੇ ਨੇ ਮੁੰਡੇ। ਓਏ ਇਹਨੂੰ ਹੌਲੀ ਕਰ। ਆ ਵਿਆ ਮੁੰਡੇ ਪੂਰੀ ਏਸੀ ਉਸੀ ਲੱਗਿਆ ਕਿ ਵਿੱਚ? ਫੇਰ ਠੀਕ ਹੈ ਫੇਰ। ਉਹ ਪਾਣੀ ਪੂਣੀ ਪਿਆਂਦੇ ਪਿੰਡ ਵਾਲੇ ਕਿ ਨਹੀਂ ਪਿਆਂਦੇ ਚਾਹ ਪਾਣੀ? ਚਲੋ ਵਧੀਆ ਵਧੀਆ।
ਓਏ, ਫੇਸਬੁੱਕ ਪਰ ਚੜਾਵੇਗਾ, ਫੇਸਬੁੱਕ ਪਰ।
ਓਏ ਹਾਂ ਹਾਂ, ਫੇਸਬੁੱਕ ਤੇ ਆਏਗੀ। ਤੇ ਮਤਲਬ ਪੰਜਾਹ ਪਰਸੈਂਟ ਕੰਮ ਹੋ ਹੀ ਗਿਆ ਹੈ। ਤੇ ਮੈਨੂੰ ਲੱਗਦਾ ਇੱਟਾਂ ਉੱਟਾਂ ਲਾ ਕੇ ਪੱਕਾ ਕਰਨਗੇ। ਹੈਂ, ਹੂੰ। ਆ ਪੂਰਾ ਵਿੱਚ ਏਸੀ ਲੱਗਾ ਇਹਦੇ ਹਨਾ। ਆ ਪੱਖਾ ਠੰਡੀ ਹਵਾ ਦਿੰਦਾ ਅੰਦਰ। ਕੰਮ ਓਕੇ ਰਿਪੋਰਟ। ਤੇ ਟਰਾਲੀ ਦੂਜੀ ਵੀ ਆ ਗਈ ਏ ਭਰਨ ਵਾਸਤੇ।